ਸ਼ਰਾਬ ਦੇ ਨਸ਼ੇ ਵਿੱਚ ਸਰਹੰਦ ਨਹਿਰ ਵਿੱਚ ਡਿੱਗੇ ਵਿਅਕਤੀ ਨੂੰ ਔਰਤਾਂ ਨੇ ਚੁੰਨੀਆਂ ਪਾ ਕੇ ਕੱਢਿਆ ਬਾਹਰ ਤਾਂ ਬਚਾਈ ਉਸਦੀ ਜਾਨ। ਮਾਮਲਾ ਸ਼ੁੱਕਰਵਾਰ ਨੂੰ 2 ਵਜੇ ਦੇ ਲਗਭਗ ਦਾ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਵਿਅਕਤੀ ਸਰਹੰਦ ਨਹਿਰ ਦੇ ਵਿੱਚ ਡਿੱਗਿਆ ਤਾਂ ਕੋਲ ਉਸਦੇ ਨੇੜੇ ਹੀ ਰਾਹਗੀਰ ਔਰਤਾਂ ਜੋ ਉੱਥੇ ਬੈਠ ਕੇ ਰੋਟੀ ਖਾ ਰਹੀਆਂ ਸਨ, ਜਦ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੀਆਂ ਚੁੰਨੀਆਂ ਦੇ ਨਾਲ ਇਸ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਤੇ ਇਸ ਦੀ ਜਾਨ ਬਚਾਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸਰਹੰਦ ਨਹਿਰ ਦੀਆਂ ਸਾਰੀਆਂ ਤਸਵੀਰਾਂ। ਇੱਥੇ ਸ਼ਰਾਬ ਦੇ ਨਸ਼ੇ ਵਿੱਚ ਨਹਿਰ ਦੇ ਵਿੱਚ ਡਿੱਗੇ ਵਿਅਕਤੀ ਨੂੰ ਡੁੱਬਦੇ ਨੂੰ ਇਹਨਾਂ ਔਰਤਾਂ ਵੱਲੋਂ ਚੁੰਨੀਆਂ ਪਾ ਕੇ ਬਾਹਰ ਕੱਢਿਆ ਗਿਆ।
ਕੀ ਨਾਂ ਕੀ ਹੈ ਜੀ ਤੁਹਾਡਾ?
ਨਾਨਕੀ।
ਕੀ ਹੋਇਆ ਕੀ ਸੀਗਾ?
ਇਹ ਵਿਚਾਰਾ ਡੁੱਬ ਗਿਆ ਸੀ, ਅਸੀਂ ਚੁੰਨੀਆਂ ਪਾ ਕੇ ਇਹਨੂੰ ਕੱਢਿਆ।
ਕੱਢ ਲਿਆ। ਕਾਰਨ ਕੀ ਸੀ, ਡੁੱਬਿਆ ਕਿਵੇਂ ਇਹ?
ਹੈਂ?
ਡੁੱਬਿਆ ਕਿਵੇਂ?
ਪਤਾ ਨਹੀਂ, ਉੱਥੋਂ ਡਿੱਗ ਗਿਆ ਇਹ।
ਅੱਛਾ, ਕੋਈ ਸ਼ਰਾਬ ਵਗੈਰਾ ਪੀਤੀ ਵੀ ਹੈ?
ਹਾਂ, ਸ਼ਰਾਬ ਵੀ ਪੀਤੀ ਵੀ ਹੈ। ਬੁੱਢੀਆਂ ਨੇ ਵਿਚਾਰੀਆਂ ਨੇ ਦੇਖ ਲਿੱਤਾ, ਅਸੀਂ ਚੱਕ ਲਿੱਤਾ ਇਹਨੂੰ।
ਅੱਛਾ।
ਚੁੰਨੀਆਂ ਬੰਨ੍ਹ ਕੇ ਅਸੀਂ ਫੜ ਕੇ ਕੱਢਿਆ।
ਕੀ ਨਾਮ ਹੈ ਜੀ ਤੁਹਾਡਾ?
ਰੂਮਾ।
ਰੂਮਾ, हुआ क्या था?
ਬੰਦਾ ਡੁੱਬ ਗਿਆ ਸੀ, ਉਹਨੂੰ ਬਚਾਇਆ ਵਿਚਾਰੇ ਬੁੱਢੇ ਨੂੰ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਵਿਚਾਰਾ ਉਹਨੂੰ ਡੁੱਬ ਗਿਆ ਸੀ, ਤਾਂ ਕਰਕੇ ਰੋਟੀ ਖਾ ਰਹੇ ਸੀ ਅਸੀਂ।
ਅੱਛਾ, ਫਿਰ?
ਉਹਨੂੰ ਦੇਖ ਲਿੱਤਾ ਸੀ, ਅਸੀਂ ਕੱਢ ਦਿੱਤਾ ਵਿਚਾਰੇ ਨੂੰ।
ਕਿਵੇਂ ਕਿਵੇਂ ਕੱਢਿਆ?
ਚੁੰਨੀ ਪਾ ਕੇ।
ਅੱਛਾ, ਚੁੰਨੀ ਦੁਪੱਟਾ ਪਾ ਕੇ ਕੱਢ ਲਿਆ। ਠੀਕ ਹੈ ਬੰਦਾ ਹੁਣ, ਸੁਰੱਖਿਅਤ?
ਠੀਕ ਹੈ ਵਿਚਾਰਾ।
ਠੀਕ ਹੈ।
ਪਤਾ ਲੱਗਿਆ ਕੌਣ ਸੀ ਬੰਦਾ?
ਐਂ ਪਤਾ ਕੋਈ ਨਹੀਂ।